ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਫੋਨ ਆਇਆ ਹੁਣੀ ਦਿੱਲੀ ਤੋਂ। ਜਿੰਨੇ ਸਿੱਖ ਸੰਗਤ ਪੰਜਾਬ 'ਚ ਰਹਿੰਦੀ ਹੈ, ਉਨੇ ਹੀ ਦਿੱਲੀ ਦੇ ਵਿੱਚ ਹੈ। ਔਰ ਦਿੱਲੀ ਵਾਲੇ ਜਿਹੜੇ ਸਿੱਖ ਸੰਗਤ ਹੈ, ਆਪਾਂ ਨੂੰ ਵੀ ਪਤਾ ਹੈ ਕਿ ਸੰਪੂਰਨ ਸਿੱਖ ਹੈ। ਆਪਣੇ ਹਾਲੇ ਮੇਰੇ ਵਰਗੇ ਬਹੁਤ ਨੇ, ਦਾੜੀਆਂ ਕੱਟਦੇ ਨੇ, ਸਿਰ ਦੇ ਵਾਲ ਕੱਟਦੇ ਨੇ, ਪਰ ਦਿੱਲੀ ਦੇ ਵਿੱਚ ਜਿਹੜੇ ਸਿੱਖ ਪਰਿਵਾਰ ਰਹਿੰਦੇ ਆ, ਉਹ ਪੂਰਨ ਗੁਰਸਿੱਖ ਹੈ, ਕਿਸੇ ਨੇ ਕੇਸ ਨਹੀਂ ਕੱਟੇ ਹੁੰਦੇ ਔਰ ਉਹ ਹਰ ਮਹੀਨੇ ਦਰਬਾਰ ਸਾਹਿਬ ਮੱਥਾ ਟੇਕਣ ਜ਼ਰੂਰ ਆਉਂਦੇ ਆ। ਵਿਦੇਸ਼ਾਂ ਤੋਂ ਵੀ, ਦੁਬਈ ਤੋਂ ਵੀ, ਨੇੜੇ ਨੇੜੇ ਜਿਹੜੀਆਂ ਕੰਟਰੀਆਂ ਨੇ ਉੱਥੋਂ ਵੀ ਜਿਹੜੇ ਪੰਜਾਬੀ ਸਿੱਖ ਹੈ, ਉਹ ਮੱਥਾ ਟੇਕਣ ਦਰਬਾਰ ਸਾਹਿਬ ਕੋਈ ਮਹੀਨੇ ਬਾਅਦ, ਕੋਈ ਦੋ ਮਹੀਨਿਆਂ ਬਾਅਦ ਜ਼ਰੂਰ ਆਉਂਦੇ ਆ। ਇੰਡੀਆ ਦੇ, ਆਪਣੇ ਭਾਰਤ ਦੇ ਵਿੱਚੋਂ ਦਿੱਲੀ, ਰਾਜਸਥਾਨ, ਮਹਾਰਾਸ਼ਟਰ ਤੱਕ ਦੇ, ਯੂਪੀ ਦੇ ਜਿੰਨੇ ਵੀ ਸਿੱਖ ਹੈ, ਉਹ ਬਥੇਰੇ ਲੋਕ ਨੇ ਜਿਹੜੇ ਹਰ ਮਹੀਨੇ ਉਹਨਾਂ ਨੇ ਆਉਣਾ ਹੀ ਆਉਣਾ ਹੈ। ਪ੍ਰੋਬਲਮ ਕੀ ਆ ਰਹੀ ਸੀ? ਪਿਛਲੇ ਤੇਰਾਂ ਮਹੀਨਿਆਂ ਤੋਂ ਸ਼ੰਭੂ ਬਾਰਡਰ ਬੰਦ ਸੀ। ਆਪਾਂ ਕਿਸਾਨਾਂ ਦੀ ਜਿਹੜੀ ਮੰਗ ਹੈ ਉਹਨੂੰ ਸਾਈਡ ਤੇ ਰੱਖ ਦਈਏ, ਐਮਐਸਪੀ ਕਿਸਾਨਾਂ ਨੂੰ ਮਿਲਣੀ ਚਾਹੀਦੀ ਹੈ, ਅਸੀਂ ਵੀ ਇਹਦੇ ਨਾਲ ਸਹਿਮਤ ਹਾਂ। ਕੇਂਦਰ ਸਰਕਾਰ ਐਮਐਸਪੀ ਦੇਵੇ ਕਿਸਾਨਾਂ ਨੂੰ। ਔਰ ਸਰਕਾਰ ਨਾਲ ਕੀ ਵਾਪਰਿਆ ਜਾਂ ਕਿਸਾਨਾਂ ਦਾ ਕੀ ਮੁੱਦਾ ਹੈ, ਇਸ ਮੁੱਦੇ ਤੇ ਨਹੀਂ ਮੈਂ ਗੱਲ ਕਰ ਰਿਹਾ। ਮੈਂ ਗੱਲ ਕਰ ਰਿਹਾ ਜਿਹੜਾ ਇਹ ਰਸਤਾ ਖੁੱਲਿਆ, ਬਾਰਡਰ ਖੁੱਲਿਆ, ਇਹਦੇ ਨਾਲ ਸਭ ਤੋਂ ਵੱਡਾ ਫਾਇਦਾ ਕੀ ਹੋਇਆ? ਪਹਿਲਾਂ ਨੁਕਸਾਨ ਕੀ ਹੋ ਰਿਹਾ ਸੀ? ਦਰਬਾਰ ਸਾਹਿਬ ਦੇ ਦਰਸ਼ਨਾਂ ਨੂੰ ਜਿਹੜੀ ਸੰਗਤ ਹਫ਼ਤੇ ਬਾਅਦ, ਪੰਦਰਾਂ ਦਿਨਾਂ ਬਾਅਦ ਜਾਂ ਮਹੀਨੇ ਬਾਅਦ ਆਉਂਦੀ ਸੀ ਨਾ, ਉਹ ਲੋਕ ਪੰਜ ਪੰਜ ਮਹੀਨਿਆਂ ਤੋਂ ਰੁਕੇ ਹੋਏ ਸੀ। ਕਿਉਂ? ਸੰਭੂ ਬਾਰਡਰ ਬੰਦ ਸੀ। ਇੱਥੇ ਜਿਹੜੇ ਲੋਕ ਗੱਡੀ ਰਾਹੀਂ ਆਉਂਦੇ ਨੇ, ਆਪਣੀ ਪਰਸਨਲ ਕਾਰ ਰਾਹੀਂ, ਉਹ ਅਗਲਾ ਕੀ ਕਰਦਾ, ਪਿੰਡਾਂ 'ਚ ਜਾਣ ਤੋਂ ਡਰਦਾ ਸੀ। ਪੰਦਰਾਂ ਵੀਹ ਕਿਲੋਮੀਟਰ ਛੋਟੀਆਂ ਲਿੰਕ ਸੜਕਾਂ, ਕੱਚੇ ਰਸਤਿਆਂ 'ਚੋਂ ਘੁੰਮ ਕੇ ਆਉਣਾ ਪੈਂਦਾ ਸੀ। ਜਿਹੜਾ ਬਾਹਰੋਂ ਦਿੱਲੀ ਤੋਂ ਆ ਰਿਹਾ ਹੈ, ਮਹਾਰਾਸ਼ਟਰ ਤੋਂ ਆ ਰਿਹਾ ਹੈ, ਰਾਜਸਥਾਨ ਤੋਂ ਆ ਰਿਹਾ ਕੋਈ ਗੁਰਸਿੱਖ, ਅਗਲਾ ਇਹ ਸੋਚਦਾ ਯਾਰ ਪਿੰਡਾਂ ਦੇ ਵਿੱਚ ਕਈ ਤੇ ਉਂਝ ਹੀ ਨਾ ਗੱਡੀ ਰੁਕ ਕੇ ਖਰਾਬ ਹੋ ਜੇ ਜਾਂ ਕੋਈ ਪ੍ਰੋਬਲਮ ਆ ਜੇ। ਅਗਲਾ ਸ਼ੇਰ ਸ਼ਾਹ ਸੂਰੀ ਮਾਰਗ ਹੈ ਜਿਹੜਾ ਦਿੱਲੀ ਤੋਂ ਚੱਕ ਕੇ amritsar ਜਾਂਦਾ ਹੈ ਦਰਬਾਰ ਸਾਹਿਬ ਦੇ ਦਰਸ਼ਨਾਂ ਦੇ ਲਈ, ਗੁਰੂ ਸਾਹਿਬ ਦੀ ਹਾਜ਼ਰੀ ਭਰਨ ਦੇ ਲਈ। ਆਹ ਜਿਹੜਾ ਸੰਭੂ ਬਾਰਡਰ ਖੁੱਲਿਆ ਹੈ, ਇਹਦੇ ਫੋਨ ਮੇਰੇ ਕੋਲ ਦੋਸਤਾਂ ਮਿੱਤਰਾਂ ਦੇ ਇੱਕ ਆਏ ਨੇ ਕਿ ਭਾਜੀ ਰਸਤਾ ਚੱਲ ਪਿਆ, ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਆਉਣਾ ਕੱਲ੍ਹ ਨੂੰ। ਮੈਂ ਕਿਹਾ ਉਹਨਾਂ ਨੂੰ ਕਿ ਭਾਈ ਖੁੱਲ ਗਿਆ ਰਸਤਾ, ਪਰ ਹੋ ਸਕਦਾ ਅੱਜ ਰਾਤ ਤੱਕ ਬਿਲਕੁਲ ਉੱਥੋਂ ਟ੍ਰੈਫਿਕ ਆਵਾਜਾਈ ਚੱਲ ਪਵੇ। ਉਹਨਾਂ ਲੋਕਾਂ ਦੀ ਖੁਸ਼ੀ ਮੈਂ ਤੁਹਾਨੂੰ ਦੱਸ ਰਿਹਾ ਜਿਹੜੇ ਮੇਰੇ ਕੋਲ ਫੋਨ ਆਏ ਨੇ ਦੋਸਤਾਂ ਮਿੱਤਰਾਂ ਦੇ। ਇੱਕ ਦਿੱਲੀ ਤੋਂ ਫੋਨ ਆਇਆ, ਇੱਕ ਯੂਪੀ ਤੋਂ ਆਇਆ, ਇੱਕ ਰਾਜਸਥਾਨ ਤੋਂ ਆਇਆ, ਇੱਕ ਮਹਾਰਾਸ਼ਟਰ ਤੋਂ ਫੋਨ ਆਇਆ। ਉਹਨਾਂ ਨੇ ਪੁੱਛਿਆ ਕਿ ਅਸੀਂ ਬਾਏ ਰੋਡ ਗੱਡੀ ਤੇ ਹਰ ਮਹੀਨੇ ਜਾਂਦੇ ਸੀ ਦਰਬਾਰ ਸਾਹਿਬ, ਕੋਈ ਪੰਦਰਾਂ ਦਿਨਾਂ ਬਾਅਦ ਜਾਂਦਾ ਸੀ। ਯਾਰ ਕਹਿੰਦੇ ਇਹਦੇ ਕਰਕੇ ਬੜੀ ਪ੍ਰੋਬਲਮ ਆਈ ਹੋਈ ਸੀ, ਤੇਰਾਂ ਮਹੀਨੇ ਹੋ ਗਏ ਸਾਡੇ ਤੋਂ ਤਾਂ ਦਰਸ਼ਨਾਂ ਨੂੰ ਨਹੀਂ ਆਇਆ ਜਾ ਰਿਹਾ ਸੀ। ਹੁਣ ਪੁੱਛ ਰਹੇ ਆ ਕਿ ਰਸਤਾ ਖੁੱਲ ਗਿਆ। ਬੜੇ ਖੁਸ਼ ਹੋਏ ਜਦੋਂ ਉਹਨਾਂ ਨੂੰ ਕਿਹਾ ਕਿ ਰਸਤਾ ਖੁੱਲ ਗਿਆ। ਕਹਿੰਦੇ ਆ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਹੋਣ, ਐਮਐਸਪੀ ਮਿਲੇ ਕਿਸਾਨਾਂ ਨੂੰ, ਸਾਡੇ ਭਰਾ ਹੈ। ਪਰ ਯਾਰ ਸਾਨੂੰ ਸਾਡੇ ਗੁਰੂ ਤੋਂ ਦੂਰ ਹੋਇਆ ਹੱਸੀ ਹੋਏ ਹੋਏ ਸੀ, ਕਿਉਂਕਿ ਸੰਭੂ ਬਾਰਡਰ ਬੰਦ ਸੀ, ਪਰ ਹੁਣ ਇਹ ਖੁੱਲ ਗਿਆ ਸਿੱਧਾ ਗੱਡੀ ਤੇ। ਬਹੁਤ ਲੋਕ ਕਹਿੰਦੇ ਹੋਣਗੇ ਟ੍ਰੇਨ ਤੇ ਚੜ੍ਹ ਕੇ ਆ ਜਾਣ। ਬਹੁਤ ਪਰਿਵਾਰ ਐਦਾਂ ਦੇ ਹੁੰਦੇ ਆ ਜਿਹੜੇ ਟ੍ਰੇਨ ਦਾ ਸਫ਼ਰ ਨਹੀਂ ਕਰਦੇ, ਘਰੋਂ ਲਗਜ਼ਰੀ ਗੱਡੀਆਂ ਤੇ ਆਉਂਦੇ ਆ, ਸਿੱਧੇ ਦਰਬਾਰ ਸਾਹਿਬ ਜਾਂਦੇ ਆ, ਗੁਰੂ ਮਹਾਰਾਜ ਦੇ ਦਰਸ਼ਨ ਕਰਦੇ ਆ। ਉਹਨਾਂ ਲੋਕਾਂ ਨੂੰ ਬੜੀ ਮੁਸ਼ਕਲ ਆ ਰਹੀ ਸੀ।
ਬ- ਜਿਹੜਾ ਅ, ਲੋਕ ਨੇ ਉਹ ਮੇਨ ਹਾਈਵੇ ਤੇ ਸਫ਼ਰ ਕਰਕੇ ਖੁਸ਼ ਹੁੰਦੇ ਆ, ਕੱਚੇ ਰਸਤਿਆਂ ਤੇ ਨਹੀਂ। ਸੰਭੂ ਕੀ ਪ੍ਰੋਬਲਮ ਆਉਂਦੀ ਸੀ? ਟੁੱਟੇ ਕੱਚੇ ਰਸਤਿਆਂ ਵਿੱਚ ਦੀ, ਪਿੰਡਾਂ ਵਿੱਚ ਦੀ ਪੱਚੀ ਤੀਹ ਕਿਲੋਮੀਟਰ ਢਾਈ ਘੰਟੇ ਲੱਗ ਜਾਂਦੇ ਸੀ। ਜਦੋਂ ਆਪਾਂ ਕਲੀਅਰ ਕਰਦੇ ਸੀ, ਅੰਬਾਲੇ ਤੋਂ ਲੈ ਕੇ ਰਾਜਪੁਰੇ ਪਹੁੰਚਣ ਤੱਕ ਢਾਈ ਘੰਟੇ ਲੱਗ ਜਾਂਦੇ ਸੀ, ਦੋ ਢਾਈ ਘੰਟੇ ਪਿੰਡਾਂ ਵਿੱਚ ਦੀ ਘੁੰਮ ਘੁੰਮ ਕੇ। ਲੋਕ ਡਰਦੇ ਸੀ। ਆ ਪਿੱਛੇ ਜੇ ਪਰਚੀ ਲਾਤੀ ਸੀ ਇੱਕ ਪਿੰਡ ਵਾਲਿਆਂ ਨੇ, ਉਹ ਪਰਚੀ ਦਾ ਕਿੰਨਾ ਰੌਲਾ ਪਿਆ ਸੀ, ਟੈਕਸ ਲੈਣ ਲੱਗੇ ਸੀ ਆਪਣੇ ਵਾਲੇ ਤਾਂ। ਹੁਣ ਜਿਹੜਾ ਬੰਦਾ ਦਿੱਲੀ ਤੋਂ ਦਰਬਾਰ ਸਾਹਿਬ ਮੱਥਾ ਟੇਕਣ ਆ ਰਿਹਾ ਹੈ, ਉਹਦੇ ਤੋਂ ਕਿਸੇ ਪਿੰਡ ਦੇ ਵਿੱਚ ਇੱਕ ਪਰਚੀ ਕੱਟੀ ਜਾ ਰਹੀ ਹੈ ਤੇ ਉਹ ਉਹਦਾ ਮਨ ਨਹੀਂ ਦੁਖੀ ਹੋਏਗਾ ਕਿ ਅਸੀਂ ਦਰਸ਼ਨਾਂ ਨੂੰ ਜਾ ਰਹੇ ਹਾਂ ਗੁਰੂ ਸਾਹਿਬ ਦਿਆਂ ਨੂੰ, ਪਰ ਇੱਥੇ ਪਰਚੀਆਂ ਲੱਗ ਰਹੀਆਂ ਨੇ। ਸੋ ਜਿਹੜਾ ਸੰਭੂ ਬਾਰਡਰ ਖੁੱਲ੍ਹਿਆ ਹੈ, ਇਹਦੇ ਨਾਲ ਦਰਬਾਰ ਸਾਹਿਬ ਜਾਣ ਵਾਲੀ ਸੰਗਤ ਨੂੰ ਬੜੀ ਰਾਹਤ ਮਿਲੇਗੀ। ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਖੁੱਲ੍ਹੇ ਦਰਸ਼ਨ ਦਿਦਾਰੇ ਦੁਬਾਰਾ ਬਖਸ਼ਿਸ਼ ਕੀਤੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।